ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ ਦਿਨ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਕੀਤੀ ਜਾ ਰਹੀ ਹੈ, ਜਿਸ ਵਿੱਚ Punjab ਦੀਆਂ ਦੋ ਕੁੜੀਆਂ ਵਿਦੇਸ਼ ਜਾ ਕੇ ਲੈਂਟਰ ਪਾਉਣ ਵਾਲੀ ਮਸ਼ੀਨ ਤੇ ਕੰਮ ਕਰਦੀਆਂ ਵਿਖਾਈ ਦੇ ਰਹੀਆਂ ਨੇ। ਤੇ ਉੱਥੇ ਹੀ ਦੋਸਤੋ, ਇਸ ਵੀਡੀਓ ਤੇ ਲੋਕਾਂ ਵੱਲੋਂ ਆਪੋ ਆਪਣੇ ਵਿਚਾਰ ਸਾਂਝੇ ਕੀਤੇ ਜਾ ਰਹੇ ਨੇ। ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਇਹਨਾਂ ਕੁੜੀਆਂ ਨੇ 40 ਤੋਂ 45 ਲੱਖ ਲਾ ਕੇ ਬਾਹਰ ਜਾ ਕੇ ਵੀ ਇਸ ਤਰ੍ਹਾਂ ਹੀ ਕੰਮ ਕਰਨਾ ਹੈ, ਤਾਂ Punjab ਵਿੱਚ ਕੁਝ ਥੋੜ੍ਹੇ ਪੈਸਿਆਂ ਦੇ ਵਿੱਚ ਹੀ ਆਪਣਾ ਕੁਝ ਕੰਮ ਸ਼ੁਰੂ ਕਰ ਸਕਦੀਆਂ ਸੀ। ਉੱਥੇ ਹੀ ਦੋਸਤੋ, ਇੱਕ ਗੁਰਸਿੱਖ ਵੀਰ ਨੇ ਇਸ ਵੀਡੀਓ ਤੇ ਆਪਣੇ ਨਿੱਜੀ ਵਿਚਾਰ ਸਾਂਝੇ ਕੀਤੇ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ, ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਇਹ ਵੀਡੀਓ ਵੇਖੋ ਕਿ ਇਹ ਵੀਡੀਓ ਸਾਡੇ Punjab ਦੀਆਂ ਕੁੜੀਆਂ ਦੀ ਆ। ਉਹ Punjab ਦਿਓ ਧੀਓ, ਮੇਰੀ ਗੱਲ ਸੁਣੋ ਕਿ ਜਿਹੜਾ ਬੰਦਾ Punjab 'ਚ ਰਕਸ਼ਾ ਚਲਾਉਂਦਾ ਨਾ, ਉਹ ਵੀ ਆਪਣੀ ਧੀ ਨੂੰ ਰਾਣੀ ਬਣਾ ਕੇ, ਸਿਰ ਦਾ ਤਾਜ ਬਣਾ ਕੇ ਰੱਖਦਾ। ਮਿਹਨਤ ਕਰਨ ਵਿੱਚ ਕੋਈ ਡਰ ਨਹੀਂ, ਪਰ ਤੁਸੀਂ ਪੈਸੇ ਲਾ ਕੇ ਮਾਂ ਪਿਓ ਤੋਂ ਦੂਰ ਜਾ ਕੇ ਇਹ ਕਿਹੜੇ ਕੰਮ ਕਰਦੀਆਂ ਪਈਆਂ ਜੇ? ਲੈਂਟਰ ਵਾਲੀ ਮਸ਼ੀਨ ਜਿਹੜੇ ਬੰਦੇ ਚਲਾਉਂਦੇ ਨਾ, ਉਹਨਾਂ ਦੇ ਹਾਲ ਵੇਖੋ ਕੀ ਆ, ਤੇ ਤੁਸੀਂ ਪਰਦੇਸਾਂ ਜਾ ਕੇ ਲੇਬਰ ਕਰਦੀਆਂ ਪਈਆਂ ਜੇ। ਯਾਰ ਕਮਾਲ ਹੋ ਗਈ। Punjab ਦੇ ਵਿੱਚ ਧੀਆਂ ਨੂੰ ਸਿਰ ਦਾ ਤਾਜ ਬਣਾ ਕੇ ਰੱਖਦੇ ਨੇ ਮਾਂ ਪਿਓ। Punjab ਦੇ ਵਿੱਚ ਰਾਣੀਆਂ, ਕਈ ਲਕਸ਼ਮੀ ਕਹਿੰਦੇ ਨੇ, ਕਿੰਨਾ ਸਤਿਕਾਰ ਹੈ ਧੀਆਂ ਦਾ, ਤੇ ਤੁਸੀਂ ਬਾਹਰ ਜਾ ਕੇ ਲੈਂਟਰ ਵਾਲੀਆਂ ਮਸ਼ੀਨਾਂ ਚਲਾਉਂਦੀਆਂ ਜੇ, ਤੁਸੀਂ ਬਜਰੀ ਚੁੱਕ ਰਹੀਆਂ ਜੇ, ਰੇਤ ਚੁੱਕ ਰਹੀਆਂ ਜੇ, ਸੀਮੈਂਟ। ਮਿਹਨਤ ਕਰਨ ਵਿੱਚ ਕੋਈ ਡਰ ਨਹੀਂ। ਜੇ ਮਿਹਨਤ ਕਰਨੀ ਆ, ਆਪਣੇ Punjab 'ਚ ਆਪਣੇ ਮਾਂ ਪਿਓ ਦੇ ਕੋਲ ਰਹਿ ਕੇ ਕਰੋ। ਨਿੱਕੀ ਜਿਹੀ ਜ਼ਿੰਦਗੀ ਆ, ਤੁਸੀਂ ਅਰਦਾਸ ਕਰੋ ਕਿ ਵਾਹਿਗੁਰੂ ਤੁਹਾਨੂੰ ਜੀਵਨ ਸਾਥੀ ਇੰਨਾ ਵਧੀਆ ਦੇਵੇ ਜਿਹੜਾ ਤੁਹਾਡਾ ਖਿਆਲ ਰੱਖੇ, ਤੁਹਾਨੂੰ ਸਮਝ ਸਕੇ, ਹਨਾ, ਤੁਹਾਡੀ ਜ਼ਿੰਦਗੀ ਖੁਸ਼ਹਾਲ ਕਰ ਦੇ। ਔਰ ਇਹੋ ਜਿਹੇ ਕੰਮ ਨਾ ਕਰੋ, ਸਾਡੇ Punjab ਦਾ ਸੱਭਿਆਚਾਰ ਨਹੀਂ। ਧੀਓ ਸਿਆਣੀਆਂ ਬਣੋ, ਸਿਆਣੀਆਂ। ਓਏ ਅਸੀਂ Punjab ਦੇ ਧੀਆਂ ਨੂੰ ਲੇਬਰ ਨਹੀਂ ਕਰਨ ਦਿੰਦੇ, ਕਿਉਂਕਿ Punjab 'ਚ ਧੀ ਪਿਓ ਭਾਵੇਂ ਗਰੀਬ ਆ ਨਾ, ਪਰ ਉਹ ਆਪਣੀ ਧੀ ਨੂੰ ਸਾਰੀ ਉਮਰ ਬਿਠਾ ਕੇ ਖਵਾ ਲੂਗਾ, ਪਰ ਧੀ ਨੂੰ ਕਦੀ ਲੇਬਰ ਨਹੀਂ ਕਰਨ ਦਿੰਦਾ। ਸਾਰੇ ਵੀਡੀਓ ਵੇਖ ਕੇ ਬੜਾ ਮਨ ਦੁਖਿਆ। ਇਹ ਵੀਡੀਓ ਮੇਰੀ ਕੁੜੀਆਂ ਤੱਕ ਪਹੁੰਚਾਓ, ਜਿਹੜੀਆਂ ਕੁੜੀਆਂ ਬਾਹਰ ਜਾਣਾ ਚਾਹੁੰਦੀਆਂ ਨੇ। ਆ ਵੇਖੋ ਬਾਹਰ ਕੀ ਹਾਲ ਆ, ਤੇ ਲੈਂਟਰ ਵਾਲੀਆਂ ਮਸ਼ੀਨਾਂ ਜੇ ਚਲਾਉਂਦੇ ਨਾ, ਉਹਨਾਂ ਦੇ ਹੱਥ ਪੈਰ ਵੇਖਿਓ ਕਿ ਉਹ ਵਿਚਾਰਿਆਂ ਦੇ ਹੱਥ ਪੈਰ ਵੱਢੇ ਹੁੰਦੇ ਆ।